ਇਹਦਾ ਤੇ ਇੱਕ ਹਿੱਸਾ ਹੈ ਹੀ ਨਹੀਂ ਆ।
ਭਾਬੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਬਥੇਰੇ ਇਹੋ ਜਿਹੇ ਜੁਗਾੜ ਲਾ ਲੈਂਦਾ ਵਾਂ। ਤੇ ਭੂਆ ਜੀ, ਮੇਰੀ ਗੱਲ ਸੁਣੋ, ਜਿਹੜੇ ਮੈਂ ਕੱਲ ਕੱਪੜੇ ਪਾ ਕੇ ਆਇਆ ਸੀ, ਉਹ ਤੁਸੀਂ ਧੋਤੇ ਤੇ ਨਹੀਂ ਗੇ?
ਸੰਦੀਪ, ਅਜੇ ਧੋਤੇ ਨੇ ਭਲਾ ਕਿ ਨਹੀਂ?
ਨਹੀਂ ਮੰਮੀ, ਅਜੇ ਤੇ ਨਹੀਂ ਧੋਤੇ ਹੈਗੇ।
ਚਲੋ ਚੰਗਾ ਕੀਤਾ ਨਹੀਂ ਧੋਤੇ। ਮੈਂ ਭੂਆ ਜੀ ਅਜੇ ਇੱਕ ਦੋ ਵਾਰੀ ਹੋਰ ਪਾਉਣੇ ਨੇ, ਤੇ ਜਾਓ ਮੇਰਾ ਪਜਾਮਾ ਫੜ ਕੇ ਲਿਆਓ।
ਲਖਵਿੰਦਰ ਉੱਧਰ ਪਿਆ ਵਾ।
ਚਲੋ ਮੈਂ ਵੀ ਤੁਹਾਡੇ ਨਾਲ ਹੀ ਚੱਲਦਾ ਵਾਂ।
ਚੱਲ ਆ ਜਾ ਫਿਰ। ਲਖਵਿੰਦਰ, ਤੂੰ ਇੱਥੇ ਬਹੋ, ਮੈਂ ਤੇਰਾ ਪਜਾਮਾ ਲਿਆਉਣੀ ਆ। ਲਖਵਿੰਦਰ, ਆ ਲੈ ਆਪਣਾ ਪਜਾਮਾ।
ਆ ਭੂਆ ਜੀ, ਮੈਂ ਲਫਾਫਾ ਤੇ ਰੱਸੀ ਨਾਲ ਲੈ ਕੇ ਆਇਆ ਸੀ। ਮੈਂ ਕਿਹਾ ਜੇ ਰਾਹ 'ਚ ਕਿਤੇ ਅਮਰੂਦ ਲੱਭਣਗੇ ਨਾ, ਲਫਾਫਾ ਭਰ ਕੇ ਤੇ ਉੱਤੇ ਰੱਸੀ ਬੰਨ੍ਹ ਕੇ ਤੇ ਮੈਂ ਘਰ ਨੂੰ ਲੈ ਜਾਵਾਂਗਾ। ਤੇ ਰਾਹ 'ਚ ਕਿਤੇ ਨਹੀਂ ਮੈਨੂੰ ਅਮਰੂਦ ਲੱਭੇ। ਵੇਖ ਲੋ, ਚੱਪਲ ਦੇ ਕੰਮ ਆ ਗਿਆ ਵਾ।
ਚੱਲ ਮੇਰਾ ਪੁੱਤ ਕਿੱਡਾ ਸਿਆਣਾ ਵਾ। ਇਹਨਾਂ ਤੇ ਮੈਨੂੰ ਹੁਣੇ ਹੀ ਆਖਣਾ ਸੀ ਤੇ 200-300 ਰੁਪਈਆ ਖਰਚੇ ਤੇ ਨਵੀਂ ਚੱਪਲ ਲਿਆ ਕੇ ਦੇ।
ਉਹੀ ਤੇ ਗੱਲ ਹੈ ਭੂਆ ਜੀ, ਮਹਿੰਗਾਈ ਪਤਾ ਕਿੰਨੀ ਹੈ, ਘਰ ਵੇਖ ਕੇ ਚੱਲੀਦਾ ਵਾ। ਹੁਣ ਥੋੜੇ ਥੋੜੇ ਖਰਚੇ ਲਾਉਂਦੇ ਆ ਤੇ ਬੰਦਾ ਕਿੰਨੇ ਪੈਸੇ ਲੱਗ ਜਾਂਦੇ ਨੇ, ਤੁਹਾਨੂੰ ਪਤਾ ਹੀ ਹੈ।
ਇਹੋ ਤੇ ਪੁੱਤ ਸਿਆਣਿਆਂ ਦੀ ਮੱਤ ਹੁੰਦੀ ਏ। ਇਹਨਾਂ ਨੂੰ ਅਗਲੇ ਮੂੰਹ ਨੂੰ ਕੀ ਪਤਾ ਵਾ? ਆਂਹਦੀਆਂ ਨੇ ਅੱਜ ਟੁੱਟੇ ਤੇ ਆਂਹਦੀਆਂ ਨੇ ਸਾਡਾ ਪੈਰ ਨਹੀਂ ਆਹ ਥੱਲੇ ਧਰਨਾ ਜਿੰਨਾ ਚਿਰ ਨਵੀਂ ਨਾ ਆਏਗੀ।
ਉਹੋ ਜਿਹਾ ਬੰਦਾ ਟਾਈਮ ਪਾਸ ਕਰ ਲੈਂਦਾ ਵਾ, ਇਹਨਾਂ ਨੂੰ ਕਾਹਦਾ ਭੂਆ ਜੀ, ਇਹਨਾਂ ਕਿਹੜੇ ਕੋਲੋਂ ਦੇਣੇ ਹੁੰਦੇ ਆ।
ਵੀਰ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਆਹ ਰੱਸੀ ਨਾਲ ਚੱਪਲ ਕਿੱਦਾਂ ਬਣ ਜੇਗੀ?
ਆ ਭਾਬੀ, ਤੁਸੀਂ ਵੇਖਿਓ, ਮੈਂ ਤੁਹਾਡੇ ਸਾਹਮਣੇ ਹੀ ਬਣਾਉਣੀ ਹੈ। ਆਹ ਵੇਖੋ, ਇਹਨੂੰ ਥੱਲੋਂ ਗੰਢ ਦੇ ਲਓ। ਤੇ ਆਹ ਬਾਕੀ ਥੱਲੋਂ ਕੱਟ ਦਿਓ, ਆਪੇ ਚੱਪਲ ਬਣ ਗਈ।
ਲੈ, ਕਿੱਡਾ ਸਿਆਣਾ ਵਾ।
ਟਾਈਮ ਪਾਸ ਕਰਨਾ ਹੋਏ ਤੇ।
ਸਿਆਣੇ ਆਂਹਦੇ ਨੇ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਵੇਖੀਂ ਵੀ ਹੁਣ ਚੱਪਲ ਕਿੰਨੀ ਹੰਢੇਗੀ।
ਚਲੋ ਠੀਕ ਆ ਮੰਮੀ, ਮੈਂ ਪਾ ਲੈਨੀ ਆ, ਤੇ ਜੇ ਮੈਂ ਪਾ ਕੇ ਬਾਹਰ ਗਈ ਤੇ ਕੱਲ ਨੂੰ ਤੁਹਾਨੂੰ ਕੋਈ ਗੱਲਾਂ ਕਰੇਗਾ ਨਾ, ਫਿਰ ਮੈਨੂੰ ਨਾ ਆਖਿਓ।
ਕੁਝ ਵੀ ਨਹੀਂ ਤੈਨੂੰ ਕੋਈ ਆਂਹਦਾ। ਸਮੇਂ ਦੇ ਹਿਸਾਬ ਨਾਲ ਨਾ ਜੋ ਕੁਝ ਅੱਜ ਕੱਲ ਪਾ ਲਈਏ, ਸਭ ਫੈਸ਼ਨ ਦੇ ਵਿੱਚ ਚੱਲ ਜਾਂਦਾ ਵਾ। ਮੁੰਡੇ ਪਾਟੀਆਂ ਪੈਂਟਾਂ ਪਾਈ ਫਿਰਦੇ ਨੇ ਕਿ ਨਹੀਂ? ਤੈਨੂੰ ਨਹੀਂ ਕੁਝ ਵੀ ਕੋਈ ਆਂਹਦਾ। ਤੇਰੇ ਵੱਲ ਵੇਖ ਕੇ ਸਗੋਂ ਹੋਰਨਾਂ ਕੁੜੀਆਂ ਨੇ ਆਖਣਾ ਵਾ, ਵੇਖ ਦੀਦੀ ਦੀ ਚੱਪਲ ਕਿੰਨੀ ਸੋਹਣੀ ਆ, ਅਸੀਂ ਵੀ ਇਹੋ ਜਿਹੀ ਲਈਏ। ਲਖਵਿੰਦਰ, ਤੂੰ ਕਿੱਡਾ ਸਿਆਣਾ ਵਾ, ਘੜੀ ਚੋਂ ਤੇ ਤੂੰ ਚੱਪਲ ਬਣਾ ਕੇ ਮੇਰੇ ਪੁੱਤ ਨੇ ਧਰ ਦਿੱਤੀ।
ਭੂਆ ਜੀ, ਘਰ ਕੋਈ ਵੀ ਸ਼ੈ ਵਿਗੜੇ ਨਾ, ਮੈਂ ਝੱਟ ਬਣਾ ਲੈਂਦਾ ਵਾਂ। ਜੇ ਏਦਾਂ ਮਾੜੀ ਮਾੜੀ ਸ਼ੈ ਸ਼ਹਿਰੋਂ ਲਿਆਉਣ ਲੱਗੇ ਤੇ ਫਿਰ ਤੇ ਬੰਦੇ ਦਾ ਸਰ ਗਿਆ। ਇੰਨੇ ਪੈਸੇ ਕਿੱਥੋਂ ਆਉਣ ਮਹਿੰਗਾਈ ਦੇ ਹਿਸਾਬ ਨਾਲ?
ਪੁੱਤ, ਜੇ ਮੇਰੇ ਘਰ ਦੇ ਵੀ ਤੇਰੇ ਵਾਂਗੂ ਜੀ ਸਿਆਣੇ ਹੋਣ ਤੇ ਮੈਨੂੰ ਹੋਰ ਕੀ ਚਾਹੀਦਾ? ਇਹੋ ਹੀ ਚੱਪਲ ਤੂੰ ਬਾਜ਼ਾਰੋਂ ਲੈਣ ਜਾ, ਭਾਵੇਂ ਅਗਲੇ ਸੇਬਾ ਪਾ ਕੇ ਦੇ ਦੇਣ, ਉੱਤੇ ਫੁੱਲ ਲੱਗਾ ਹੋਏ ਨਾ ਪਲਾਸਟਿਕ ਦਾ, ਬੜੀਆਂ ਖੁਸ਼ ਹੋ ਜਾਂਦੀਆਂ ਨੇ, "ਮੰਮੀ, ਸਾਡੀ ਚੱਪਲ ਵੇਖੀ ਆ, ਕਿੰਨਾ ਸੋਹਣਾ ਉੱਤੇ ਫੁੱਲ ਲੱਗਾ ਵਾ।" ਇਹੋ ਹੀ ਤੇ ਗੱਲ ਵਾ।
ਇਹੋ ਗੱਲ ਇਹ ਨਹੀਂ ਸੋਚਦੇ ਵੀ ਜਿੱਥੇ ਸਾਡਾ 10 ਰੁਪਈਆਂ 'ਚ ਸਰਦਾ, ਸਾਨੂੰ 100 ਖਰਚਣ ਦੀ ਕੀ ਲੋੜ ਆ? ਉਹੀ ਪੈਸੇ ਬੰਦਾ ਹੋਰ ਥਾਂ ਲੋੜੇ ਲਾਉਂਦਾ ਵਾ।
ਕੱਲ੍ਹ ਦਾ ਮੇਰਾ ਪੁੱਤ ਆਇਆ ਤੇ ਮੇਰੇ ਬਾਰੇ ਕਿੰਨਾ ਸੋਚਣ ਡਿਆ, ਨਾਲੇ ਕਿੰਨੇ ਮੇਰੇ ਪੈਸੇ ਬਚਾ ਦਿੱਤੇ ਨੇ। ਆ ਮੇਰਾ ਪੁੱਤ, ਘੜੀ ਕੁ ਹਵੇਲੀ ਵੱਲ ਚੱਲੀਏ, 5-6 ਦਿਨ ਹੋ ਗਏ ਨੇ ਮੈਂ ਵੀ ਨਹੀਂ ਗਈ। ਹੋਰ ਘੜੀ ਨੇ ਆਖਣਾ, "ਮੰਮੀ, ਸਬਜ਼ੀ ਲਿਆ ਕੇ ਸਾਨੂੰ ਦੇ, ਅਸੀਂ ਬਣਾਉਣੀ ਹੈ।" ਆ ਜਾ, ਆ ਜਾ, ਇੱਥੇ ਤੇ ਗੱਲਾਂ ਹੀ ਨਹੀਂ ਮੁੱਕਣੀਆਂ। ਨਵ, ਕਿੱਥੇ ਚੱਲੀ? ਮੇਰੀ ਗੱਲ ਸੁਣ।
ਮੰਮੀ, ਕੱਪੜੇ ਧੋਣ ਲੱਗੀ ਹਾਂ।
ਤੁਹਾਨੂੰ ਮੈਂ ਕਿੰਨੇ ਵਾਰੀ ਸਮਝਾਇਆ ਕਿ ਦੋ ਦੋ ਕੱਪੜੇ ਨਾ ਧੋਇਆ ਕਰੋ, ਜਦੋਂ ਹਫ਼ਤੇ ਦੇ ਇਕੱਠੇ ਹੋ ਜਾਂਦੇ ਨਾ, ਫੇਰ ਧੋਇਆ ਕਰੋ। ਨਿਰਾ ਸਰਫ ਦਾ ਜਾੜਾ ਧਰਿਆ ਵਾ ਤੁਸੀਂ।
ਆਹ ਵੇਖੋ, ਕੱਪੜੇ ਚੰਗੇ ਭਲੇ ਨੇ, ਇਹਨਾਂ ਨੂੰ ਕੀ ਹੋਇਆ ਵਾ?
ਵੀਰ ਜੀ, ਪਸੀਨੇ ਦੀ ਸਮੈਲ ਆਉਂਦੀ ਆ ਵਿੱਚੋਂ, ਇਦਾਂ ਥੋੜੀ ਨਾ ਪਾਏ ਜਾਂਦੇ ਨੇ।
ਪਸੀਨੇ ਦੀ ਜੇ ਸਮੈਲ ਆਉਂਦੀ ਹੈ ਤੇ ਇਹਨਾਂ ਨੂੰ ਘੜੀ ਸੁੱਕਣੇ ਪਾਓ ਤੇ ਆਪੇ ਸੁੱਕ ਕੇ ਤੇ ਮਗਰੋਂ ਇਹਨਾਂ ਨੂੰ ਪਾ ਲਓ।
ਵੀਰ ਜੀ, ਤੁਹਾਨੂੰ ਵੀ ਪਤਾ ਵਾ, ਪਿੰਦਰ ਸਾਰਾ ਦਿਨ ਬਾਹਰ ਕੰਮ ਕਰਦੇ ਨੇ ਤੇ ਇਦਾਂ ਕੱਪੜੇ ਥੋੜੀ ਨਾ ਪਾਏ ਜਾਂਦੇ ਆ।
ਕੀ ਹੋ ਗਿਆ ਕੰਮ ਕਰਦਾ ਵਾ ਤੇ? ਜੇ ਗੰਦੇ ਹੋਣ ਫਿਰ ਤੇ ਬੰਦਾ ਧੋ ਲੈਂਦਾ ਵਾ, ਇਹ ਤੇ ਚੰਗੇ ਭਲੇ ਨੇ। ਭੂਆ ਜੀ, ਮੇਰੀ ਸੁਣੋ ਗੱਲ, ਇਹਨਾਂ ਨੂੰ ਨਾ ਸਾਬਣ ਲਿਆ ਕੇ ਦਿਆ ਕਰੋ ਮਹੀਨੇ ਜੋਗਾ, ਭਾਵੇਂ ਅੱਜ ਵਰਤ ਲਓ ਤੇ ਭਾਵੇਂ ਮਹੀਨੇ 'ਚ ਵਰਤ ਲਓ। ਜੇ ਇਦਾਂ ਕੰਮ ਕਰਨ ਲੱਗੇ ਫਿਰ ਤੇ ਸਰ ਗਿਆ ਤੁਹਾਡਾ।
ਇਹ ਤੇ ਗੱਲ ਲਖਵਿੰਦਰ, ਜਿੱਦਾਂ ਦਾ ਤੂੰ ਆਇਆ, ਵੇਖਣ ਹੀ ਨਹੀਂ ਆਇਆ ਇਹਨਾਂ ਵਾਲਾ। ਇਹ ਆਹ ਹਾਲ ਕਰਦੇ ਨੇ ਘਰ ਦਾ, ਜਿੱਦਾਂ ਮੈਂ ਬਣਾਇਆ ਵਾ, ਮੈਨੂੰ ਪਤਾ ਵਾ।
ਭੂਆ ਜੀ, ਇਹਨਾਂ ਦੇ ਹੱਥ ਜੇ ਹੋਏ ਤੇ ਇਹਨਾਂ ਦੇ ਘੜੀ ਚੋਂ ਦੀ ਝਾੜ ਦੇਣਾ ਸਭ ਕੁਝ। ਇਹਨਾਂ ਨੂੰ ਕੀ ਪਤਾ ਭੂਆ ਨੇ ਘਰ ਕਿੱਦਾਂ ਬਣਾਇਆ ਸਾਡੀ ਨੇ।
ਆਖੋ ਤੇ ਫਿਰ ਇਹਨਾਂ ਦੇ ਏਡੇ ਏਡੇ ਮੂੰਹ ਹੋ ਜਾਂਦੇ ਨੇ। ਚੱਲ ਆ, ਦੋ ਘੜੀਆਂ ਬਹੀਏ ਬਾਹਰ।
ਪਿੰਦਰ, ਆ ਮੰਮੀ ਦੇ ਤੇ ਲਖਵਿੰਦਰ ਵੀਰ ਜੀ ਦੇ ਕੰਮ ਵੇਖ ਲਓ।
ਕੀ ਹੋਇਆ?
ਹੋਣਾ ਕੀ ਆ, ਦੀਦੀ ਵਿਚਾਰੇ ਦੀ ਚੱਪਲ ਟੁੱਟ ਗਈ ਆ ਤੇ ਉਹ ਮੰਮੀ ਨੂੰ ਕਹਿੰਦੇ ਕਿ ਮੈਨੂੰ ਪੈਸੇ ਦਿਓ, ਤੇ ਉੱਥੇ ਲਖਵਿੰਦਰ ਵੀਰ ਜੀ ਵੀ ਬੈਠੇ ਸੀ ਤੇ ਉਹਨਾਂ ਨੇ ਪਤਾ ਕੀ ਕੀਤਾ ਵਾ? ਸੇਬਾ ਜਿਹਾ ਲੈ ਕੇ ਤੇ ਉਹਨਾਂ ਦੀ ਚੱਪਲ ਨੂੰ ਬੰਨ੍ਹਤਾ ਵਾ, ਕਹਿੰਦੇ ਇਹਦੇ ਨਾਲ ਟਾਈਮ ਸਾਰ ਲਓ, ਤੁਹਾਡਾ ਮਹੀਨਾ ਡੇਢ ਲੰਘ ਜਾਣਾ ਵਾ।
ਚੱਪਲ ਨੂੰ ਸੇਬਾ ਬੰਨ੍ਹਤਾ?
ਤੇ ਹੋਰ, ਕਹਿੰਦੇ ਆਹ ਤੇ ਡਿਜ਼ਾਈਨ ਬਣ ਗਿਆ, ਜਦੋਂ ਤੁਸੀਂ ਬਾਹਰੋਂ ਲੈ ਕੇ ਆਉਂਦੀਆਂ ਉਦੋਂ ਵੀ ਤੇ ਇਦਾਂ ਦੀਆਂ ਹੀ ਹੁੰਦੀਆਂ ਨੇ, ਉਦੋਂ ਤੁਸੀਂ ਬੜੀਆਂ ਖੁਸ਼ ਹੁੰਦੀਆਂ ਜੇ।
ਇਹਨਾਂ ਦਾ ਵੀ ਨਾ ਕੋਈ ਹਾਲ ਨਹੀਂ ਆ, ਵੇਖ ਲਾ।
ਤੇ ਹੋਰ ਪਿੰਦਰ, ਉਦਾਂ ਪਾ ਕੇ ਜੇ ਬਾਹਰ ਜਾਣਗੇ ਤੇ ਬੁਰੇ ਨਾ ਲੱਗਣਗੇ?
ਚੱਲ ਕੋਈ ਗੱਲ ਨਹੀਂ, ਭਾਬੀ ਨੂੰ ਕਹੀਂ ਤੂੰ ਮੈਨੂੰ ਦੱਸੀਂ, ਮੈਂ ਲਿਆ ਦਾਂਗਾ ਚੱਪਲ।
ਲਿਆ ਦਿਓ ਤੁਸੀਂ ਉਹਨਾਂ ਨੂੰ, ਬਾਹਰ ਸਾਨੂੰ ਹੀ ਲੋਕਾਂ ਨੇ ਗੱਲਾਂ ਕਰਨੀਆਂ ਨੇ, ਇਹਨਾਂ ਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਵਾ।
ਤੇ ਹੋਰ ਜੇ ਤੁਸੀਂ ਜਾਣਾ ਹੋਏਗਾ ਨਾ ਬਾਜ਼ਾਰ ਤੇ ਮੇਰੇ ਕੋਲ ਹੈ ਹੋਗਾ 200-300 ਰੁਪਈਆ, ਤੁਸੀਂ ਲੈ ਜਿਓ।
ਕੋਈ ਗੱਲ ਨਹੀਂ, ਅਸੀਂ ਕੀ ਜਾਣਾ ਵਾ, ਸਾਡੇ ਤੇ ਫੇਰ ਉਹਨਾਂ ਨੇ ਗਲ ਪੈਣਾ ਵਾ। ਤੁਸੀਂ ਤੇ ਬਾਹਰ ਅੰਦਰ ਆਉਂਦੇ ਜਾਂਦੇ ਰਹਿੰਦੇ ਹੋ ਤੇ ਤੁਸੀਂ ਲੈ ਦਿਓ ਚੱਪਲ, ਉਹਨਾਂ ਤੋਂ ਨੰਬਰ ਪੁੱਛ ਲਿਓ।
ਚੱਲ ਕੋਈ ਨਹੀਂ, ਲੈ ਆਉਣਾ, ਪਰ ਇੱਕ ਕੰਮ ਕਰਿਓ, ਮੰਮੀ ਨੂੰ ਨਾ ਦੱਸਿਓ ਕਿ ਨਵੀਂ ਲਿਆਂਦੀ ਏ।
ਨਹੀਂ ਨਹੀਂ, ਉਹਨਾਂ ਨੂੰ ਕਿਹੜੀ ਗੱਲੋਂ ਦੱਸਣਾ ਵਾ?
ਪੱਜ ਲਾ ਖੜਿਓ ਵੀ ਇਹ ਪਹਿਲਾਂ ਦੀ ਪਈ ਏ।
ਆਹੋ, ਚਲੋ ਕੋਈ ਨਹੀਂ, ਇਦਾਂ ਹੀ ਕਰ ਲਾਂਗੇ। ਤੇ ਮੈਨੂੰ ਵੀ ਨਹੀਂ ਅੱਜ ਕੱਪੜੇ ਧੋਣ ਦਿੱਤੇ ਇਹਨਾਂ ਨੇ।
ਕਿਉਂ?
ਕਹਿੰਦੇ ਪੂਰੇ ਹਫ਼ਤੇ ਦੇ ਕੱਪੜੇ ਹੋਣਗੇ ਤੇ ਫੇਰ ਧੋਣੇ ਆ।
ਬੱਲੇ ਬੱਲੇ, ਇੰਨੀ ਗਰਮੀ 'ਚ ਬੰਦਾ ਕਿੱਦਾਂ ਪਾਏ ਬਾਰ-ਬਾਰ ਕੱਪੜੇ ਇਹੋ ਜਿਹੇ?
ਤੇ ਹੋਰ ਆਂਦੇ ਸੀ ਵੀ ਪੰਡ ਕੱਪੜਿਆਂ ਦੀ ਹੋ ਗਈ ਤੇ ਧੋਇਓ, ਇੰਨੇ ਕੱਪੜੇ ਭਲਾ ਧੁੱਪਦੇ ਨੇ? ਉਦਾਂ ਹੀ ਬੰਦਾ ਉੱਥੇ ਭਾਵੇਂ ਗਸ਼ ਖਾ ਕੇ ਤੇ ਡਿੱਗ ਜੇ।
ਇੰਨੀ ਗਰਮੀ 'ਚ ਇੰਨੇ ਇਕੱਠੇ ਕੱਪੜੇ ਧੁੱਪਦੇ ਨੇ? ਜੇ ਮੰਮੀ ਏ, ਉਹਨਾਂ ਤੁਹਾਨੂੰ ਮਸ਼ੀਨ ਵੀ ਨਹੀਂ ਲਾਉਣ ਦੇਣੀ। ਅੱਗੇ ਮੰਮੀ ਨਹੀਂ ਮਾਣ, ਹੁਣ ਇਹ ਵੀ ਆ ਗਿਆ ਉੱਤੋਂ।
ਤੇ ਹੋਰ ਕਿਹੜੀ ਭੂਆ ਦਾ ਭਤੀਜਾ ਵਾ? ਜਿਹੋ ਜੀ ਮੰਮੀ ਆ ਨਾ, ਇਹ ਤੇ ਉਹਦੇ ਤੋਂ ਵੀ ਵੱਧ ਕੇ ਆ।
ਜੇ ਮੇਰੇ ਨਾਲ ਕਿਤੇ ਪੈਲੀ 'ਚ ਚੱਲ ਜੇ ਤਾਂ ਉੱਥੇ ਨਿਕਸਬੀਨੀਆਂ ਕੱਢਦਾ ਰਹੇਗਾ, ਆਹ ਵੱਟ ਤੇ ਘਾਹ ਕਿਉਂ ਇੰਨਾ, ਇੱਥੇ ਆਹ ਕਰ, ਇੱਥੇ ਆਹ ਕਰ। ਮੇਰਾ ਤੇ ਜੀ ਨਹੀਂ ਕਰਦਾ ਇਹਨੂੰ ਖੜਨ ਨੂੰ ਨਾਲ।
ਕਈ ਵਾਰੀ ਤੇ ਮੈਨੂੰ ਗੁੱਸਾ ਹੀ ਚੜ ਜਾਂਦਾ ਵਾ ਵੀ ਇਹਨਾਂ ਨੂੰ ਕਹਿ ਹੀ ਦਵਾਂ ਕਿ ਆਪਣਾ ਘਰ ਤੇ ਤੁਹਾਡੇ ਤੋਂ ਸਾਂਭਿਆ ਨਹੀਂ ਜਾਂਦਾ, ਆਪ ਤੁਹਾਡੀ ਵਹੁਟੀ ਇੰਨੇ ਖਰਚੇ ਕਰਦੀ ਆ ਤੇ ਸਾਡੇ ਤੇ ਤੁਸੀਂ ਕਦ ਲਈ ਇੰਨੇ ਹੁਕਮ ਚਲਾਉਂਦੇ ਹੋ?
ਉਹ ਨਾ ਨਾ, ਐਵੇਂ ਨਾ ਕੁਝ ਕਹੀਂ, ਹੋਰ 2-4 ਦਿਨ ਉਹਨੇ ਰਹਿਣਾ, ਚਲੇ ਜਾਣਾ ਉਹਨੇ, ਐਵੇਂ ਬੁਰਿਆਂ ਬਣੇਗੀ।
ਸ਼ੁਕਰ ਹੀ ਹੋਊਗਾ ਜਿੱਦਣ ਇਹ ਜਾਣਗੇ।
ਜਾਂ ਤੂੰ ਨਾ ਭਾਬੀ ਕੋਲੋਂ ਮੈਨੂੰ ਨੰਬਰ ਪੁੱਛ ਕੇ ਦੱਸ, ਮੈਂ ਚੱਪਲ ਲਿਆ ਹੀ ਦੇਣਾ ਪਹਿਲਾਂ।
ਕੋਈ ਨਹੀਂ, ਮੈਂ ਪੁੱਛ ਕੇ ਆਉਂਦੀ ਆ।
ਵੇਖ ਲਓ ਭੂਆ ਜੀ, ਹਵੇਲੀ ਗਏ ਹਾਂ ਤੇ ਕੋਈ ਨਾ ਕੋਈ ਸਬਜ਼ੀ ਲੱਭ ਹੀ ਗਈ ਹੈ ਨਾ।
ਲਖਵਿੰਦਰ ਕਿੱਥੇ, ਉਹਨਾਂ ਨੇ ਆਖਣਾ ਵਿੱਚ ਆਲੂ ਪਾਵਾਂਗੇ ਤੇ ਫੇਰ ਡੰਗ ਹੋਣਾ ਵਾ।
ਆਲੂ ਪਾਉਣ ਦੀ ਭੂਆ ਜੀ ਕੋਈ ਲੋੜ ਨਹੀਂ, ਇਹ ਤੇ ਆਪਣੇ ਹੱਥ ਵੱਸ ਹੈ। ਭਾਵੇਂ ਦੋ ਡੰਗ ਕਰ ਲਓ, ਪਾਣੀ ਮਾਸਾ ਵੱਧ ਪਾ ਲਓ, ਸਵਾਦ ਤੇ ਸਾਰਾ ਲੂਣ ਮਿਰਚ ਦਾ ਹੁੰਦਾ ਵਾ।
ਲਖਵਿੰਦਰ, ਇਹਨਾਂ ਨੂੰ ਕੌਣ ਸਮਝਾਏ?
ਭੂਆ ਜੀ, ਜੇ ਕੋਈ ਗੱਲ ਕਰਨਗੇ ਤੇ ਮੇਰੇ ਵੱਲ ਭੇਜ ਦਿਓ ਉਹਨਾਂ ਨੂੰ, ਮੈਂ ਸਬਜ਼ੀ ਇਹਨਾਂ ਨੂੰ ਬਣਾ ਕੇ ਦਾਂਗਾ। ਕਿਉਂ ਨਹੀਂ ਦੋ ਡੰਗ ਹੁੰਦੇ ਇਹਨਾਂ ਕੋਲ?
ਸੰਦੀਪ, ਕਿੱਥੇ ਚੱਲੀ ਏ?
ਮੈਂ ਕਿਹਾ ਪਾਣੀ ਭਰ ਕੇ ਤੇ ਫਰਿੱਜ 'ਚ ਲਾ ਦਿੰਨੀ ਆ।
ਆ ਲੈ, ਮੈਂ ਸਬਜ਼ੀ ਆਂਦੀ ਹੈ, ਤੋੜ ਕੇ ਤੇ ਬਣਾ ਲਓ।
ਇੰਨੀ ਕੁ ਸਬਜ਼ੀ ਮੰਮੀ, ਇਹਦੇ ਨਾਲ ਤੇ ਡੰਗ ਨਹੀਂ ਹੋਣਾ ਹੈਗਾ।
ਨਹੀਂ, ਹੋ ਜਾਣਾ ਸੰਦੀਪ, ਕਿਉਂ ਨਹੀਂ ਹੋਣਾ ਡੰਗ?
ਫਿਰ ਮੈਂ ਇੰਜ ਕਰਾਂਗੀ, ਵਿੱਚ ਦੋ ਕੁ ਆਲੂ ਪਾ ਲਾਂਗੀ ਤੇ ਦੋ ਚਾਰ ਪਿਆਜ਼ ਵੱਧ ਪਾ ਲਾਂਗੀ।
ਆਲੂ ਪਾਉਣ ਦੀ ਕੋਈ ਲੋੜ ਨਹੀਂ, ਇੱਕ ਗੰਢਾ ਪਾ ਕੇ ਤੇ ਤੜਕਾ ਲਾ ਲਈ, ਘੁੱਟ ਪਾਣੀ ਪਾ ਲਈ, ਆਪੇ ਸਬਜ਼ੀ ਵੱਧ ਜਾਏਗੀ।
ਮੰਮੀ, ਮੈਂ ਕਿੰਨਾ ਕੁ ਪਾਣੀ ਪਾਵਾਂਗੀ, ਤੁਸੀਂ ਦੱਸੋ? ਆ ਤਿੰਨ ਤੇ ਤੋਰੀਆਂ ਵਾ।
ਥੋੜੀਆਂ ਨੇ ਤਿੰਨ ਤੋਰੀਆਂ? ਤੁਸੀਂ ਰੋਜ਼ ਦੀ ਸਬਜ਼ੀ ਬਣਾਉਣ ਵਾਲੀਆਂ, ਤੁਹਾਨੂੰ ਵੱਤਰ ਹੀ ਨਹੀਂ ਆਉਂਦਾ। ਲਖਵਿੰਦਰ ਆਖਣ ਡਿਆ ਸੀ, ਇੰਨੇ ਨਾਲ ਤਾਂ ਭੂਆ ਜੀ ਦੋ ਡੰਗ ਹੋ ਜਾਂਦੇ ਨੇ। ਲਿਆ ਫਿਰ ਮੈਂ ਉਹਨੂੰ ਆਨੀ ਆ ਵੀ ਬਣਾ ਦੇ ਤੂੰ।
ਹਾਏ ਹਾਏ ਮੰਮੀ, ਏਦਾਂ ਚੰਗੇ ਲੱਗੀਦਾ ਵਾ? ਵੀਰ ਜੀ ਸਬਜ਼ੀ ਬਣਾਉਣਗੇ, ਕੋਈ ਨਹੀਂ ਬਣਾ ਲਾਂਗੇ। ਜਿੰਨਾ ਤੁਸੀਂ ਪਾਣੀ ਕਹੋਗੇ ਨਾ, ਓਨਾ ਹੀ ਪਾ ਲਾਂਗੇ।
ਤੇ ਕੋਈ ਨਹੀਂ, ਨਾਲੇ ਤੁਹਾਨੂੰ ਉਹ ਤਰੀਕਾ ਦੱਸ ਦੇਗਾ ਵੀ ਸਬਜ਼ੀ ਕਿਸ ਤਰ੍ਹਾਂ ਬਣਾਈ ਦੀ ਹੈ।
ਕੋਈ ਨਹੀਂ ਮੰਮੀ, ਸਾਨੂੰ ਤਰੀਕਾ ਹੀ ਆ, ਸਬਜ਼ੀ ਨੂੰ ਤੜਕਾ ਲਾ ਕੇ ਨਾ ਤੇ ਵਿੱਚ ਜੱਗ ਭਰ ਕੇ ਪਾਣੀ ਦਾ ਪਾ ਲਾਂਗੇ।
ਠੀਕ ਹੈ, ਏਦਾਂ ਕਰਿਆ ਕਰੋ ਤੇ ਫੇਰ ਹੀ ਘਰ ਬਣਦੇ ਨੇ।
ਦੀਦੀ, ਆ ਦੋਵਾਂ ਤਿੰਨਾਂ ਤੋਰੀਆਂ ਦਾ ਕੀ ਕਰਨ ਲੱਗੇ ਜੇ?
ਉਹੀ ਤੇ ਮੈਂ ਸੋਚਣ ਡਈ ਆ ਨਵ, ਵੇਖ ਭਲਾ ਇਹਨਾਂ ਤਿੰਨਾਂ ਨਾਲ ਸਾਡਾ ਡੰਗ ਹੋ ਜਾਏਗਾ?
ਇਹਨਾਂ ਨਾਲ ਕਿੱਥੋਂ ਡੰਗ ਹੋਣਾ ਵਾ?
ਤੇ ਮੰਮੀ ਕਹਿਣ ਡਏ ਆ ਵੀ ਲਖਵਿੰਦਰ ਕਹਿੰਦਾ ਵਾ ਜੇ ਤੁਹਾਡੇ ਕੋਲ ਨਹੀਂ ਬਣਦੀ ਤੇ ਲਿਆਓ ਮੈਂ ਬਣਾ ਦਿੰਦਾ ਵਾ।
ਤੇ ਤੁਸੀਂ ਕਹਿਣਾ ਸੀ ਉਹਨਾਂ ਨੂੰ, ਕਹੋ ਬਣਾ ਦਿਓ।
ਉਹਨੇ ਤੇ ਬਣਾਉਣ ਹੀ ਲੱਗ ਪੈਣਾ ਸੀ, ਤੈਨੂੰ ਪਤਾ ਜਿੱਦਾਂ ਦਾ ਉਹਦਾ ਸੁਭਾਅ ਵਾ। ਪਤਾ ਕੀ ਕਹਿੰਦੇ, ਮੈਂ ਕਿਹਾ ਚੱਲ ਆਲੂ ਵਿੱਚ ਪਾ ਲੈਣੀ ਆ ਤੇ ਨਾਲੇ ਪਿਆਜ਼ ਪਾ ਲੈਣੀ ਆ, ਕਹਿੰਦੇ ਬਸ ਇੱਕ ਹੀ ਆਲੂ ਪਾ ਤੇ ਜੱਗ ਭਰ ਕੇ ਪਾਣੀ ਦਾ ਪਾ ਦੇ।
ਨਿਰਾ ਪਾਣੀ ਪੀ ਲਓ ਤੇ ਇਹਨਾਂ ਦਾ ਦੀਦੀ ਜੇ ਵੱਸ ਚੱਲੇ ਨਾ, ਇਹ ਤੇ ਸਾਨੂੰ ਰੋਟੀ ਖਾਣ ਤੋਂ ਵੀ ਡੱਕ ਦੇਣ।
ਤੇ ਹੋਰ ਪਤਾ ਨਹੀਂ ਕੀ ਬਹਾਨਾ ਲੈ ਪਈ ਇਹਨਾਂ ਦਾ।
ਮੈਂ ਤੁਹਾਡੇ ਵੱਲ ਆਈ ਹਾਂ, ਮੈਂ ਪਿੰਦਰ ਨੂੰ ਦੱਸਣ ਡਈ ਹਾਂ ਚੱਪਲ ਵੱਲੋਂ ਵੀ ਉਹਨਾਂ ਨੇ ਚੱਪਲ ਨੂੰ ਰੱਸੀ ਜਿਹੀ ਬੰਨ੍ਹ ਕੇ ਦੇ ਦਿੱਤੀ ਆ, ਤੇ ਉਹ ਮੈਨੂੰ ਕਹਿਣ ਡਏ ਸੀ ਕਿ ਤੂੰ ਨਾ ਉਹਨਾਂ ਨੂੰ ਕਹਿ ਵੀ ਨੰਬਰ ਦੱਸ ਦੋ ਤੇ ਮੈਂ ਤੁਹਾਨੂੰ ਚੱਪਲ ਲਿਆ ਦਿੰਦਾ ਵਾਂ।
ਚੱਲ ਉਹਨੂੰ ਕਹੀਂ 7 ਨੰਬਰ ਆਉਂਦਾ ਵਾ, ਤੇ ਉਹਨੇ ਪੈਸੇ ਕਿੱਥੋਂ ਲੈਣੇ ਆ?
ਉਹਨਾਂ ਕੋਲ ਹੈਗਾ ਵਾ 200-300 ਰੁਪਈਆ ਤੇ ਕਹਿੰਦਾ ਵਿੱਚੋਂ ਮੈਂ ਲਿਆ ਦਿੰਦਾ ਵਾ, ਏਦਾਂ ਬੁਰੇ ਲੱਗੀਦਾ ਵਾ।
ਤੇ ਜੇ ਮੰਮੀ ਨੇ ਵੇਖ ਲਿਆ ਨਾ ਉਹਨੇ ਮੈਨੂੰ ਚੱਪਲ ਲਿਆ ਕੇ ਦਿੱਤੀ ਆ, ਤੇ ਮੰਮੀ ਭਾਵੇਂ ਗੁੱਸੇ ਹੀ ਹੋਣ ਲੱਗ ਪੈਣ।
ਨਹੀਂ ਗੁੱਸੇ ਹੁੰਦੇ, ਆਪਾਂ ਬਹਾਨਾ ਲਾ ਦਾਂਗੇ ਕਿ ਸਾਡੇ ਕੋਲ ਪਈ ਸੀ ਪਹਿਲਾਂ ਤੇ ਅਸੀਂ ਉਹ ਕੱਢ ਕੇ ਪਾ ਲਈ ਆ, ਸਾਨੂੰ ਪਤਾ ਹੀ ਨਹੀਂ ਸੀ।
ਚੱਲ ਠੀਕ ਆ, ਫਿਰ ਇਦਾਂ ਹੀ ਕਰਦੇ ਆ।
ਚਲੋ, ਮੈਂ ਉਹਨਾਂ ਨੂੰ ਦੱਸ ਦੇਣੀ ਆ ਫਿਰ।
ਹਾਂ, ਚੱਲ ਕਹਿ ਦੀ 7 ਨੰਬਰ ਲਿਆ ਦੋ।
ਠੀਕ ਹੈ, ਕਹਿ ਦਿੰਦੀ।
ਸੰਦੀਪ, ਸਬਜ਼ੀ ਬਣ ਗਈ ਹੈ?
ਹਾਂਜੀ ਮੰਮੀ, ਬਣ ਗਈ ਆ।
ਲਿਆ ਭਲਾ ਮੈਂ ਵੇਖਾਂ।
ਉਹਦਾ ਤੁਸੀਂ ਕੀ ਵੇਖਣਾ ਵਾ, ਇੰਨਾ ਤੇ ਤੁਸੀਂ ਵਿੱਚ ਪਾਣੀ ਪਵਾਤਾ ਵਾ, ਕੋਈ ਕੋਈ ਵਿੱਚ ਤੋਰੀ ਲੱਭਣ ਡਈ ਆ।
ਤੈਨੂੰ ਕੋਈ ਜ਼ਿਆਦਾ ਹੀ ਗੱਲਾਂ ਆਉਣ ਲੱਗ ਪਈਆਂ ਨੇ। ਤੇ ਹੁਣ ਕੀ ਕਰਨ ਲੱਗੀ ਹੈ?
ਹੁਣ ਆਟਾ ਗੁੰਨਣ ਲੱਗੀ ਜੇ।
ਆਟਾ ਗੁੰਨਣਾ ਤੇ ਥੋੜਾ ਗੁੰਨੀ, ਗਰਮੀ ਦੇ ਦਿਨ ਨੇ, ਕਿੰਨੀ ਕੁ ਰੋਟੀ ਖਾਣ ਡਿਆ, ਮਸਾਂ ਦੋ ਦੋ ਫੁਲਕੇ ਖਾਣ ਡਏ ਨੇ। ਤੇ ਬਹੁਤੀਆਂ ਰੋਟੀਆਂ ਪਕਾ ਕੇ ਐਵੇਂ ਡੰਗਰਾਂ ਨੂੰ ਪਾਉਣੀਆਂ ਨੇ ਨਾ, ਓਨਾ ਕੁ ਗੁੰਨੀ ਜਿੰਨਾ ਕੁ ਜੀਆਂ ਨੂੰ ਬਸ ਰੋਟੀਆਂ ਆ ਜਾਣ। ਆ ਮੈਂ ਤੈਨੂੰ ਦੱਸਦੀ ਆ, ਜਿੰਨੇ ਕੁ ਜੀ ਨੇ ਤੈਨੂੰ ਪਤਾ ਹੀ ਹੈ। ਆ ਵੇ, ਤੇ ਬਾਕੀ ਆਟਾ ਕੱਢ ਆਓ, ਫੇਰ ਜੇ ਡੰਗਰਾਂ ਨੂੰ ਪਾਉਣੀਆਂ ਨੇ, ਐਵੇਂ ਵਾਧੂ ਦਾ ਖਰਚਾ, ਕੋਈ ਸੋਚਿਆ ਵੀ ਕਰੋ।
ਆ ਹੁਣ ਆਟਾ ਕੱਢ ਆਵਾਂ?
ਤੇ ਹੋਰ ਤੈਨੂੰ ਮੈਂ ਕੀ ਆਖਣ ਡਈ ਵੀ ਕੱਢ ਕੇ ਆ।
ਤੇ ਜੇ ਮੰਮੀ ਕਿਸੇ ਨੇ ਹੋਰ ਰੋਟੀ ਮੰਗ ਲਈ?
ਨਹੀਂ ਕੋਈ ਵੀ ਮੰਗਦਾ।
ਮੰਮੀ ਵਾਲੀ ਵੀ ਨਾ ਹੱਦ ਹੀ ਮੁੱਕੀ ਆ। ਸਬਜ਼ੀ ਤੱਕ ਤੇ ਠੀਕ ਹੀ, ਹੁਣ ਆਟਾ ਵੀ ਬਸ ਨਾ ਦੋ ਦੋ ਰੋਟੀਆਂ ਦਾ ਬਣਾਉਣ ਲੱਗ ਪਏ ਆ।
ਕੋਲਗੇਟ ਤਾਂ ਮੁੱਕ ਹੀ ਗਈ ਏ। ਦੂਜੀ ਲਿਆਉਣਾ। ਕੋਲਗੇਟ ਤੇ ਐਉਂ ਲੁਕਾਈ ਏ ਜਿੱਦਾਂ ਸੋਨਾ ਹੁੰਦਾ, ਇਹਦੀ ਭਾਵੇਂ ਪਈ ਪਈ ਦੀ ਤਰੀਕ ਲੰਘ ਜੇ। ਵੀਰ ਜੀ, ਆ ਗਏ ਸੈਰ ਕਰਕੇ?
ਹਾਂ, ਮੈਂ ਤੇ ਸੈਰ ਕਰਕੇ ਆ ਗਿਆ ਨਾ, ਤੇ ਤੂੰ ਹੁਣ ਉੱਠਿਆ, ਕਿੰਨਾ ਟਾਈਮ ਹੋ ਗਿਆ ਵਾ?
ਬਸ ਇਦਾਂ ਹੀ, ਪਤਾ ਹੀ ਨਹੀਂ ਲੱਗਾ ਸੁੱਤੇ ਸੁੱਤੇ।
ਤੇ ਆ ਗਿਆ ਚ ਬੜੇ।
ਤੇ ਆ ਨਾ ਕੋਲਗੇਟ ਖਤਮ ਹੋ ਗਈ ਤਾਂ ਨਵੀਂ ਲੈ ਕੇ ਆਂਦਾ।
ਆਹ ਕੋਲਗੇਟ ਵੇਖਾਂ ਕਿੰਨੀ ਪਈ, ਇਹਦੇ ਨਾਲ ਮਹੀਨਾ ਡੇਢ ਲੰਘ ਜਾਂਦਾ, ਤੁਸੀਂ ਝੱਟ ਨਵੀਂ ਵੱਲ ਪੈ ਜਾਂਦੇ ਹੋ। ਨਾਲੇ ਤੂੰ ਬਰਸ਼ ਕਰਕੇ ਕੀ ਕਰਨਾ ਵਾ? ਤੂੰ ਤੇ ਬਾਹਰ ਅੰਦਰ ਜਾਂਦਾ ਵਾ, ਉੱਥੋਂ ਦਾਤਣ ਬੰਦਾ ਕਰਕੇ ਟਾਈਮ ਪਾਸ ਕਰ ਲੈਂਦਾ ਵਾ।
ਉਹ ਦਾਤਣ ਨਾਲ ਮੈਨੂੰ ਨਹੀਂ ਮਜ਼ਾ ਆਉਂਦਾ ਹੈਗਾ।
ਮੈਂ ਬਾਹਰ ਸੁਖਚੈਨ ਦਾ ਬੂਟਾ ਦੇਖਣ ਡਿਆ, ਅੱਧਾ ਘੰਟਾ ਮੈਂ ਘੁੰਮ ਫਿਰ ਕੇ ਆ ਗਿਆ, ਬਾਹਰ ਕੋਈ ਬੂਟਾ ਹੀ ਨਹੀਂ ਲੱਭਾ, ਹਾਰ ਕੇ ਮੈਂ ਆਣ ਕੇ ਬਰਸ਼ ਕੀਤਾ ਵਾ।
ਕੀ ਡੇ ਦੋਵੇਂ ਭਰਾ ਗੱਲਾਂ ਕਰਨ?
ਭੂਆ, ਗੱਲਾਂ ਕੀ ਕਰਨੀਆਂ ਵਾ, ਆਹ ਵੇਖ ਅਜੇ ਅੱਧੀ ਕੋਲਗੇਟ ਪਈ ਏ ਤੇ ਨਵੀਂ ਵੀ ਕੱਢ ਲਿਆ ਅੰਦਰੋਂ।
ਹੈ ਵੇ, ਤੈਨੂੰ ਕਿੱਥੋਂ ਲੱਭੀ ਐ?
ਮੰਮੀ, ਉੱਥੇ ਪਈ ਸਟੋਰ 'ਚ।
ਮੇਰੀ ਸੁਣ ਗੱਲ, ਇਹ ਤੇ ਮੈਂ ਸਾਂਭ ਕੇ ਰੱਖੀ ਸੀ। ਤੁਹਾਨੂੰ ਜਿੱਥੇ ਮੈਂ ਚੀਜ਼ ਰੱਖਾਂ, ਉੱਥੇ ਤੁਸੀਂ ਲੱਭ ਲੈਂਦੇ, ਐਉਂ ਜੋ ਤੇ ਚੋਰਾਂ ਵਾਂਗੂ ਮੇਰੇ ਮਗਰ ਹੀ ਪੈਰ ਕੱਸੇ ਹੁੰਦੇ ਨੇ। ਫੜਾ ਹੀ ਤੇ ਮੈਨੂੰ।
ਅੱਧੀ ਆਹ ਵੇਖੋ ਇਹ 'ਚ ਪਈ ਏ, ਇੰਨੀ ਉਹ ਦੂਜੀ 'ਚ ਪਈ ਏ। ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਿਆ ਕਰੋ।
ਲਖਵਿੰਦਰ, ਮੈਂ ਤਾਂ ਬਥੇਰਾ ਇਹਨੂੰ ਸਮਝਾਉਣੀ ਆ ਵੀ ਉਹ ਤੇ ਬਗਾਨੀਆਂ ਨੇ ਤੇ ਤੂੰ ਆਪਣੇ ਘਰ ਵੱਲ ਧਿਆਨ ਦਿਆ ਕਰ। ਇੰਨੇ ਖਰਚੇ ਜਿਹੜੇ ਨੇ ਘਰਾਂ ਦੇ, ਇਹ ਕਿਤੇ ਮਾਣ ਨੇ?
ਉਹ ਮੰਮੀ, ਜਿਹੜਾ ਖਰਚਾ ਕਰਨਾ ਉਹ ਤੇ ਕਰਨਾ ਹੀ ਕਰਨਾ ਵਾ।
ਪੁੱਤ, ਮੇਰੀ ਸੁਣ ਗੱਲ, ਹੋਰ ਛੱਡਿਆ, ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਨੇ ਕਿੰਨੇ ਦੀਆਂ ਆਉਂਦੀਆਂ ਨੇ।
ਭੂਆ, ਮੇਰੀ ਸੁਣ ਗੱਲ, ਮੈਂ ਜਿੱਦਣ ਪੈਲੀ 'ਚ ਜਾਵਾਂਗਾ ਨਾ, ਮੈਂ ਤੁਹਾਨੂੰ ਸਾਰੇ ਜੀਆਂ ਨੂੰ ਦਾਤਣਾ ਲਿਆ ਕੇ ਦਾਂਗਾ। ਹਫ਼ਤੇ 'ਚ ਕਿਤੇ ਇੱਕ ਅੱਧੀ ਵਾਰ ਬੁਰਸ਼ ਕਰ ਲਿਆ, ਨਾਲੇ ਦਾਤਣਾ ਉਹਦਾ ਦੰਦ ਮਜ਼ਬੂਤ ਰਹਿੰਦੇ ਨੇ।
ਉਹ ਚੰਗਾ ਭਰਾਵਾ, ਮੈਂ ਨਹੀਂ ਕਰਦਾ।
ਆਹ ਹੀ ਨਾ, ਇਹਨਾਂ ਨੂੰ ਮੱਤ ਦਈ ਤੇ ਅੱਗੋਂ ਹੱਥ ਜੋੜਦੇ ਨੇ ਵੀ ਸਾਡੇ ਨਾਲ ਗੱਲ ਹੀ ਨਾ ਕਰੋ।
ਭੂਆ, ਇਹੋ ਨਹੀਂ ਸਿਆਣਾ ਬਣਦਾ ਤੇ ਉਹਨਾਂ ਨੇ ਤੇ ਆਪੇ ਭੂਏ ਚੜ੍ਹਨਾ।
ਔਰ ਤੂੰ ਤਾਂ ਪੁੱਤਰ ਡਿਆ ਨਾ ਪਰਸੋਂ ਦਾ ਖਪਣੇ ਇਹਨਾਂ ਨਾਲ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ।